ਨਵਜੋਤ ਸਿੰਘ ਸਿੱਧੂ ਵੱਲੋਂ ਕਾਂਗਰਸ ਵਿੱਚ ਸ਼ਾਮਲ ਹੋਣ ਦੀ ਆਲੋਚਨਾ ਕਰਦਿਆਂ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ ਕਾਂਗਰਸ ਪ੍ਰਧਾਨ ਸੋਨੀਆ ਗਾਂਧੀ ਬਾਰੇ ਅਜਿਹੀ ਟਿੱਪਣੀ ਕਰ ਦਿੱਤੀ ਹੈ ਕਿ ਉੱਥੇ ਮੌਜੂਦ ਹਰ ਕੋਈ ਹੱਸ ਪਿਆ। ਦਰਅਸਲ ਸਿੱਧੂ ਵੱਲੋਂ ਕਾਂਗਰਸ ਦਾ ਪ੍ਰਚਾਰ ਕੀਤੇ ਜਾਣ ਬਾਰੇ ਜਦੋਂ ਮਜੀਠੀਆ ਤੋਂ ਸਵਾਲ ਪੁੱਛਿਆ ਗਿਆ ਹੈ ਕਿ ਉਹਨਾਂ ਦਾ ਕਹਿਣਾ ਸੀ ਕਿ ਸਿੱਧੂ ਨੇ ਪਹਿਲਾਂ ਦਿੱਲੀ ਵਿੱਚ ਭਾਜਪਾ ਦਾ ਬੇੜਾ ਗਰਕ ਕੀਤਾ ਸੀ ਅਤੇ ਹੁਣ ਕਾਂਗਰਸ ਦਾ ਕਰ ਦੇਣਗੇ। ਇਸ ਤੋਂ ਬਾਅਦ ਉਹਨਾਂ ਨੇ ਸੋਨੀਆ ਗਾਂਧੀ ਬਾਰੇ ਵੀ ਇੱਕ ਟਿੱਪਣੀ ਕੀਤੀ।
ਉਹਨਾਂ ਨੇ ਦਿੱਲੀ 'ਚ ਵੀ ਬੜੇ ਜ਼ੋਰਾਂ ਨਾਲ ਕੈਂਪੇਨ ਕੀਤਾ ਸੀ ਤੇ ਬੀਜੇਪੀ ਦਾ ਇਹ ਜਿਹਾ ਸਫਾਇਆ ਕਰਾਇਆ ਕਿ ਮੁੜ ਕੇ ਬੀਜੇਪੀ ਨੂੰ ਕਈ ਸਵਾਲ ਅੰਦਰ ਬਹਿ ਕੇ ਪੁੱਛਣੇ ਪੈ ਗਏ। ਤੇ ਉਹ ਜੀ ਹਨੇਰੀ ਅੱਜ ਉਹ ਪੱਪੂ ਦੀ ਪਾਰਟੀ ਦੀ, ਜਿਹਨੂੰ ਆਪ ਕਹਿੰਦੇ ਰਾਹੁਲ ਗਾਂਧੀ ਨੂੰ ਪੱਪੂ, ਜਾਂ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੂੰ ਉਹ ਮੁੰਨੀ, ਕੀ ਕਹਿੰਦੇ, ਮੁੰਨੀ ਬਦਨਾਮ, ਹਾਂ, ਮੁੰਨੀ ਬਦਨਾਮ ਹੋਈ ਸੀ, ਉਹਦੀ ਪਾਰਟੀ ਦੀ ਇਹ ਜੀ ਹਨੇਰੀ ਬਣਾਉਣਗੇ ਕਿ ਨਾ ਇਹ ਲੱਭਣੇ ਨਾ ਉਹ ਲੱਭਣੇ।
ਬਾਦਲ ਬਾਹਰ ਜਨਤਾ ਆ ਰਹੀ ਹੈ।
ਇਹ ਲੱਗੂ ਪਤਾ ਜਦੋਂ ਸਿੱਧੂ ਦੀਆਂ ਵਿਕਟਾਂ ਉੱਡੀਆਂ, ਫਿਰ ਲੱਗੂ ਪਤਾ।